ਬਹੁਤ ਦੁੱਖ ਦੀ ਘੜੀ ਹੈ ਜੀ, ਪੂਰਾ ਸੋਗ ਆ ਪਿੰਡ 'ਚ। ਕੁਛ ਸਾਡੇ ਨਸ਼ਾ ਆਇਆ ਜ਼ਹਿਰੀਲਾ, ਸਾਨੂੰ ਨਹੀਂ ਪਤਾ ਕਿੱਥੋਂ ਆਇਆ, ਕਿੱਥੇ ਵਿਕਦਾ ਗਾ, ਸਾਨੂੰ ਕੋਈ ਪਤਾ ਨਹੀਂ। ਦੇਖ ਸਾਡੇ ਪਿੰਡ ਦੇ ਵਿੱਚ ਇਹ ਹਵਾ ਵਾਪਰੀ ਵੀ ਜਿਹੜੀ ਸਾਨੂੰ ਆ ਮੌਤ ਦੀ ਘੜੀ ਦੇਖਣੀ ਪਈ। ਸਾਡੇ ਕੁਛ ਤਾਂ ਮੈਡੀਸਨ ਚੱਲ ਰਿਹਾ ਉਹਨਾਂ ਦਾ, ਪਟਿਆਲੇ ਦਾਖਲ ਪਏ ਨੇ। ਕੁਛ ਚਾਚਾ ਭਤੀਜਾ ਦੋ ਇਹਨਾਂ ਦੇ ਬੱਚੇ ਨੇ। ਦੇਖਾ ਕੁਛ ਨਹੀਂ ਇਹ ਕਰ ਸਕਦੇ, ਇਹਨਾਂ ਦੇ ਪਰਿਵਾਰ ਉੱਜੜ ਗਏ, ਘਰ ਉੱਜੜ ਗਏ ਇਹਨਾਂ ਦੇ, ਇਹਨਾਂ ਦੇ ਕੋਈ ਸਹਾਰਾ ਨਹੀਂ ਰਿਹਾ।
ਜੀ।
ਇਹਨਾਂ ਨੂੰ ਵੀ ਮੰਗ ਕਹਿੰਦੇ ਆ ਵੀ ਮੰਗ ਮਿਲਣੀ ਚਾਹੀਦੀ ਹੈ ਇਹਨਾਂ ਨੂੰ ਕੋਈ ਮਦਦ ਵੱਲੋਂ। ਉਹਨਾਂ ਤੇ ਵੀ ਨੱਥ ਪਾਓ ਜਿਹੜਾ ਇਹੋ ਜਿਹਾ ਜ਼ਹਿਰੀਲਾ ਨਸ਼ਾ ਵੇਚਦੇ ਨੇ, ਉਹਨਾਂ ਤੇ ਵੀ ਕਾਰਵਾਈ ਵੱਧ ਤੋਂ ਵੱਧ ਹੋਣੀ ਚਾਹੀਦੀ ਆ। ਦੇਖ ਅਸੀਂ ਇਹੀ ਸਰਕਾਰਾਂ ਕਨੀ ਵੀ, ਤੁਹਾਡੇ ਕਨੀ ਵੀ ਬਾਈ, ਸਾਡੇ ਜਿਹੜੇ ਵੀ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇਹਨਾਂ ਨੂੰ ਕੋਈ ਮਦਦ ਦੀ ਫਰਿਆਦ ਲੈ ਕੇ ਕੋਈ ਅੱਗੇ ਆਉਣ।
ਕਿੰਨੇ ਬੱਚੇ ਮਗਰ ਛੱਡ ਗਏ ਉਹ ਆਪਣੇ?
ਇੱਕ ਦੇ ਜੀ ਦੋ ਬੱਚੇ, ਦੋ ਗੁੱਡੀਆਂ, ਇੱਕ ਮੁੰਡਾ ਗਾ, ਚਾਚਾ ਭਤੀਜਾ ਇੱਕ ਘਰ ਦੇ ਨੇ,
ਚਾਚਾ ਭਤੀਜਾ ਜੀ ਸਕੇ
ਸਕੇ ਨੇਗੇ। ਇੱਕ ਚਾਚਾ ਗਾ ਜਿਹੜਾ, ਉਹਨਾਂ ਦੇ ਤਿੰਨ ਗੁੱਡੀਆਂ, ਇੱਕ ਮੁੰਡਾ ਗਾ ਜੀ। ਦੋਏ ਘਰਾਂ ਦੇ ਕੋਈ ਕਮਾਉਣ ਵਾਲਾ ਕੋਈ, ਬੱਚੇ ਹਜੇ ਪੜ੍ਹਦੇ ਨੇ, ਨਿਆਣੇ ਦੀ ਦਿਹਾੜੀ ਜੋਤਾ ਕਰਕੇ ਵਿਚਾਰੇ ਟਾਈਮ ਪਾਸ ਕਰਦੇ ਨੇ। ਇਹਨਾਂ ਦੀ ਮਦਦ ਕਰੀ ਜਾਵੇ ਸਾਡੇ।
ਤਿੰਨ ਨੇ ਜੀ। ਗੁਰਮੀਤ ਸਿੰਘ ਸੀ ਮੇਰੇ ਘਰ ਵਾਲੇ ਦਾ ਨਾਂ।
ਹਾਂਜੀ, ਅੱਛਾ ਜੀ।
ਘਰ ਵਾਲੇ ਦਾ ਨਾਂ ਗੁਰਮੀਤ ਸਿੰਘ ਸੀ। ਮੇਰਾ ਨਾਂ ਲక్ష్ਮੀ ਦੇਵੀ।
ਗੁਰਮੀਤ, ਠੀਕ ਹੈ ਜੀ। ਤੇ ਮੌਤ ਹੋ ਚੁੱਕੀ ਹੈ ਜੀ ਉਹਨਾਂ ਦੀ?
ਹਾਂਜੀ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਜੀ ਨਕਲੀ ਸ਼ਰਾਬ ਦਾ ਕਹਿਰ ਪੂਰੇ?
ਹਾਂਜੀ, ਨਕਲੀ ਸ਼ਰਾਬ ਕਰਕੇ।
ਕੀ ਕਹਿਣਾ ਚਾਹੋਗੇ, ਨਕਲੀ ਸ਼ਰਾਬ ਆਈ ਕਿੱਥੋਂ, ਕਿਵੇਂ ਉਹ ਲੈ ਕੇ ਆਏ ਸੀਗੇ, ਕਿੰਨੇ ਟਾਈਮ ਤੋਂ ਪੀ ਰਹੇ ਸੀਗੇ ਸਾਰੀ?
ਹਾਂਜੀ, ਉਹ ਨਹੀਂ, ਉਹ ਪੀਂਦੇ ਤਾਂ ਜੀ ਕੰਮ ਕਰਦੇ ਸੀ ਰੋਜ਼ ਹੀ ਸੀ, ਪਰ ਨਕਲੀ ਨਹੀਂ ਪੀਂਦੇ ਸੀ। ਉਹਦੇ ਨਕਲੀ ਲਿਆਏ ਸੀ, ਪਹਿਲਾਂ ਠੇਕੇ ਤੋਂ ਪੀਂਦੇ ਸੀਗੇ।
ਠੀਕ ਹੈ ਜੀ। ਪਰਿਵਾਰ ਚੋਂ ਹੁਣ ਕਿੰਨੇ ਮੈਂਬਰ ਨੇ ਉਹਨਾਂ ਦੇ ਪਿੱਛੇ ਛੱਡ?
ਉਹਨਾਂ ਹਾਂਜੀ, ਅਸੀਂ ਚਾਰ ਮੈਂਬਰ ਹਾਂ ਜੀ। ਦੋ ਮੇਰੇ ਗੁੱਡੀਆਂ ਨੇ, ਇੱਕ ਮੇਰੇ ਕਾਕਾ ਗਾ।
ਠੀਕ ਹੈ ਜੀ।
ਮੈਂ ਅਲੱਗ ਸੀਗੀ ਉਹਨਾਂ।
ਆਰਥਿਕ ਸਥਿਤੀ ਕਿਵੇਂ ਘਰ ਦੀ?
ਦਿਹਾੜੀ ਕਰਦੇ ਸੀ ਜੀ, ਉਹ ਸਪਰੇਅ ਦੀ ਮਜ਼ਦੂਰੀ ਕਰਦੇ ਸੀ। ਮੈਂ ਵੀ ਦਿਹਾੜੀ ਕਰ ਰਹੀ ਹਾਂ, ਬੱਚੇ ਪੜ੍ਹ ਰਹੇ ਨੇ।
ਠੀਕ ਹੈ ਜੀ। ਤੇ ਉਹ
ਹਾਂ, ਉਹੀ ਕਮਾਉਣ ਵਾਲੇ ਸੀਗੇ, ਮਤਲਬ ਉਹੀ ਰਹੇ ਨਹੀਂ ਹੈਗੇ। ਦਿਹਾੜੀ ਆਧਾਰ ਆ ਬਸ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਵੀ ਮੇਰੇ ਬੱਚਿਆਂ ਦਾ ਕੁਛ ਬਣਨਾ ਚਾਹੀਦਾ, ਵੀ ਜਿਹੜਾ ਬੀਤ ਗਿਆ ਉਹ ਆਉਂਦਾ ਨਹੀਂ ਵਾਪਸ, ਤੇ ਅੱਗੇ ਪਿੰਡ ਬਾਰੇ ਸੁਧਾਰ ਹੋਣਾ ਚਾਹੀਦਾ। ਜਿਵੇਂ ਮੇਰਾ ਘਰ ਉੱਜੜਿਆ, ਕਿਸੇ ਦਾ ਹੋਰ ਨਾ ਉੱਜੜੇ।
ਦੇਖੋ, ਮੈਂ ਸਮਝਦਾ ਕਿ ਜੋ ਹੋਇਆ ਬਹੁਤ ਮੰਦਭਾਗਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀਗਾ। ਜਿਵੇਂ ਪਰਸੋਂ ਤੋਂ ਇਹ ਕੰਮ ਸ਼ੁਰੂ ਹੋਇਆ ਸੀ ਗੁੱਜਰਾਂ ਪਿੰਡ ਤੋਂ, ਉਹ ਜਦੋਂ ਪਤਾ ਲੱਗਿਆ ਸਰਕਾਰ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਸਰਕਾਰ ਨੇ ਪੂਰੀ ਸਤਰਕਤਾ ਵਰਤੀ। ਪਰਚਾ ਜਿਹੜਾ 8 ਬੰਦਿਆਂ ਦੇ ਉੱਪਰ ਹੋ ਚੁੱਕਿਆ, 8 ਬੰਦੇ ਗ੍ਰਿਫਤਾਰ ਹੋ ਚੁੱਕੇ ਨੇ। 302 ਦਾ ਯਾਨੀ ਕਿ ਕਤਲ ਦਾ ਮੁਕੱਦਮਾ ਜਿਹੜਾ ਉਹ ਦਰਜ ਹੋ ਚੁੱਕਿਆ ਔਰ ਘਰ ਘਰ ਸਰਵੇ ਹੈ ਜਿਹੜਾ ਮੈਡੀਕਲ ਟੀਮਾਂ ਵੱਲੋਂ ਉਹ ਕੀਤਾ ਜਾ ਰਿਹਾ ਤਾਂ ਕਿ ਜੇ ਕਿਸੇ ਨੇ ਵੀ ਇਹਦਾ ਸੇਵਨ ਕੀਤਾ ਤਾਂ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਕਰਾਇਆ ਜਾ ਸਕੇ।
ਪਰ ਸਰ, ਦੇਖਿਆ ਜਾਵੇ ਜਦੋਂ ਕਿ ਪੁਲਿਸ ਵੱਲੋਂ ਪੂਰੀ ਸਖਤੀ ਵਰਤੀ ਹੋਈ ਹੈ, ਘਰ ਘਰ ਚੈਕਿੰਗਾਂ ਵੀ ਕੀਤੀਆਂ ਜਾਂਦੀਆਂ, ਚਾਹੇ ਉਹ ਨਜਾਇਜ਼ ਸ਼ਰਾਬ ਨੂੰ ਲੈ ਕੇ ਫੜਿਆ ਜਾ ਸਕਦਾ, ਪਰ ਇੱਥੇ ਜਿਹੜਾ ਮਾਮਲਾ ਕਾਫੀ ਲੰਬੇ ਸਮੇਂ ਤੋਂ ਵੀ ਚਲਾਉਂਦਾ ਹੋਏਗਾ ਜਿਹੜਾ ਬੰਦਾ, ਕਾਫੀ ਲੰਬੇ ਬੋਤਲਾਂ ਜਿਹੜੀਆਂ ਉਹਦੇ ਕੋਲ ਬਰਾਮਦ ਹੋਈਆਂ ਹੈਗੀਆਂ, ਤਾਂ ਉਹਦੇ ਵਿੱਚ ਜ਼ਿੰਮੇਵਾਰ ਕਿਸ ਨੂੰ ਸਮਝਦੇ ਹੋ? ਕਿਉਂਕਿ ਪੁਲਿਸ ਤੇ ਐਕਸਾਈਜ਼ ਇੰਸਪੈਕਟਰ ਵੱਲੋਂ ਵੀ ਜਿਹੜੀ ਇਹ ਕਾਰਵਾਈ ਕੀਤੀਆਂ ਜਾਂਦੀ ਹੈ ਵਾਰ-ਵਾਰ।
ਦੇਖੋ, ਗੱਲ ਇਹ ਹੈ ਕਿ ਜਿੰਨੀ ਕੁ ਮੈਨੂੰ ਅਧਿਕਾਰੀਆਂ ਤੋਂ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ, ਇਹ ਜਿਹੜਾ ਬੰਦਾ ਪਾਤੜਾਂ ਜਿਹਨੇ ਇਹ ਕੰਮ ਸ਼ੁਰੂ ਕੀਤਾ ਸੀਗਾ, ਉਹ ਪਹਿਲੀ ਵਾਰੀ ਉਹਨੇ ਇਹ ਸ਼ੁਰੂ ਕੀਤਾ ਸੀਗਾ ਜਿੰਨਾ ਕੁ ਹੁਣ ਤੱਕ, ਬਾਕੀ ਤਾਂ ਹੋਰ ਇਨਵੈਸਟੀਗੇਸ਼ਨ ਹੋਏਗੀ ਫਿਰ ਪਤਾ ਲੱਗੇਗਾ। ਇਹਨੇ ਬੰਦੇ ਨੇ ਮਿਥਾਈਲ ਐਥਨੋਲ, ਇਹ ਕੋਈ ਨਕਲੀ ਜਾਂ ਡੁਪਲੀਕੇਟ ਸ਼ਰਾਬ ਨਹੀਂ ਇਹਨੂੰ ਕਹਿ ਸਕਦੇ, ਸ਼ਰਾਬ ਸਮਝ ਕੇ ਤਾਂ ਉਹਨਾਂ ਬੰਦਿਆਂ ਨੇ ਪੀਤੀ ਹੈ ਜਿਨ੍ਹਾਂ ਵਿਚਾਰਿਆਂ ਦੀਆਂ ਜਾਨਾਂ ਚਲੀਆਂ ਗਈਆਂ, ਪਰ ਇਹ ਮਿਥਾਈਲ ਐਥਨੋਲ ਸੀਗਾ ਜਿਹੜਾ ਕਿ ਪੇਂਟ ਜਾਂ ਪੋਲੀਥੀਨ ਬਣਾਉਣ ਦੇ ਵਿੱਚ ਯੂਜ਼ ਹੁੰਦਾ ਹੈ। ਬਾਹਰਲੀ ਕਿਸੇ ਸਟੇਟ ਤੋਂ ਉਹਨੇ ਬੰਦੇ ਨੇ ਡਿਲੀਵਰ ਕਰਾਇਆ ਸੀਗਾ ਤੇ ਉੱਥੇ ਉਹ ਪੈਕਿੰਗ ਪੂਕਿੰਗ ਕਰਕੇ ਉਹਨੇ ਵੇਚਣਾ ਸ਼ੁਰੂ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਹੀ ਇਹ ਹੋਇਆ, ਨਾਲ ਦੀ ਨਾਲ ਪਤਾ ਲੱਗਿਆ ਕਿ ਬੰਦਿਆਂ ਦੀ ਤਬੀਅਤ ਖਰਾਬ ਹੋ ਰਹੀ ਹੈ, ਪੁਲਿਸ ਨੇ FIR ਦਰਜ ਕੀਤੀਆਂ, ਘਰ ਘਰ ਸਰਵੇ ਹੋ ਰਿਹਾ ਹੈ, 8 ਬੰਦੇ 302 ਦਾ ਮੁਕੱਦਮਾ ਜਿਹੜਾ ਉਹ ਦਰਜ ਹੋ ਚੁੱਕਿਆ। ਮੇਰੀ ਸਾਰਿਆਂ ਨੂੰ ਬੇਨਤੀ ਇਹ ਹੈ ਕਿ ਇਹੋ ਜਿਹੇ ਛੋਟੇ 150 ਰੁਪਏ ਦੇ ਲਾਲਚ ਪਿੱਛੇ ਜਿਹੜੀ ਇਹੋ ਜਿਹੀ ਗਲਤ ਕੋਈ ਵਸਤੂ ਹੈ ਉਹਦਾ ਕਿਰਪਾ ਕਰਕੇ ਸੇਵਨ ਨਾ ਕੀਤਾ ਜਾਵੇ। ਜੇ ਇਹਨੂੰ ਸ਼ਰਾਬ ਜਾਂ ਜਾਅਲੀ ਸ਼ਰਾਬ ਤਾਂ ਆਪਾਂ ਕਹਿ ਸਕਦੇ, ਜੇ ਪੰਜਾਬ ਦੀ ਕਿਸੇ ਡਿਸਟਿਲਰੀ ਦੇ ਵਿੱਚੋਂ ਨਿਕਲ ਕੇ ਆਈ ਹੁੰਦੀ ਜਾਂ ਇਹ ਕਿਸੇ ਸ਼ਰਾਬ ਸਰਕਾਰ ਦੇ ਦਿੱਤੇ ਹੋਏ ਠੇਕੇ ਤੋਂ ਨਿਕਲ ਕੇ ਆਇਆ ਹੁੰਦਾ, ਉੱਥੋਂ ਨਹੀਂ ਆਇਆ, ਬਾਹਰਲੀ ਸਟੇਟ ਤੋਂ ਮਿਥਾਈਲ ਐਥਨੋਲ ਹੋਇਆ ਤੇ ਅਗਲੇ ਦਿਨ ਉਹਦੇ ਵਿੱਚ ਪਤਾ ਨਹੀਂ ਕੀ ਕੁਝ ਗੰਦ ਮੰਦਰ ਲਾ ਕੇ।
ਪਰ ਉਹ ਲੇਬਲ ਤਾਂ ਲਾ ਰਿਹਾ ਸੀ ਨਾ, ਲੋਕਾਂ ਨੂੰ ਤਾਂ ਇਹ ਲੱਗਦਾ ਸੀ ਸ਼ਰਾਬ ਹੈ।
ਹੁਣ ਯਾਰ ਇਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ, ਹੁਣ ਜੇ ਕੋਈ ਮੈਂ ਇਹ ਤੇ ਤੁਸੀਂ 24 ਕੈਰੇਟ ਗੋਲਡ ਲਾ ਕੇ ਵੇਚਣ ਨਿਕਲ ਜਾਓਗੇ ਮਾਰਕੀਟ 'ਚ, ਤੇ ਜੇ ਕੋਈ ਬੰਦਾ ਇਹਨੂੰ 24 ਕੈਰੇਟ ਗੋਲਡ ਸਮਝ ਕੇ ਖਰੀਦ ਲੂਗਾ ਤੇ ਫਿਰ ਉਹ ਤਾਂ ਫਿਰ ਉਹਨੂੰ ਆਪ ਨੂੰ ਵੀ ਤਾਂ ਮਾੜੀ ਮੋਟੀ ਕਾਮਨ ਸੈਂਸ ਚਾਹੀਦੀ ਹੈ ਨਾ ਜੀ।
ਮਤਲਬ ਹਾਂਜੀ ਹਾਂ, ਬਿਲਕੁਲ।
ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ, ਇਹ ਨਹੀਂ ਹੁੰਦਾ ਹੁੰਦਾ। ਆਖਰ ਨੂੰ ਜੇ ਸ਼ਰਾਬ ਕਿਸੇ ਨੇ ਪੀਣੀ ਹੈ ਤਾਂ ਜਿਹੜਾ ਰਜਿਸਟਰਡ ਵੈਂਡ ਹੈਗਾ, ਠੇਕਾ ਹੈਗਾ, ਉੱਥੇ ਜਾ ਕੇ ਲਓ। ਜੇ ਉੱਥੇ ਕੋਈ ਉਹਦੇ ਵਿੱਚ ਉਹਦੀ ਕੁਆਲਿਟੀ ਦੇ ਵਿੱਚ ਕਮੀ ਪੇਸ਼ੀ ਹੈ ਤੇ ਫਿਰ ਸਰਕਾਰ ਦੀ ਜ਼ਿੰਮੇਵਾਰੀ ਹੈ।
ਸਰ, ਕਿੰਨੀਆਂ ਟੋਟਲ ਮੌਤਾਂ ਹੋ ਚੁੱਕੀਆਂ ਨੇ? ਕਿਉਂਕਿ ਹੁਣ ਲਗਾਤਾਰ ਲੋਕ ਜੇਰੇ ਇਲਾਜ ਵੀ ਬੈਠੇ ਨੇ, ਕਿੰਨੇ ਕੁ ਜਿਹੜੇ ਤੁਹਾਡੇ ਇਨਫੋਰਮੇਸ਼ਨ ਦੇ ਵਿੱਚ ਹੈ?
ਦੇਖੋ, ਮੈਂ ਟਿੱਬੀ ਹੋ ਕੇ ਆਇਆ, ਇੱਥੇ 4 ਦਾ ਤਾਂ ਪਤਾ ਲੱਗ ਗਿਆ, ਬਾਕੀ ਦੋ ਜਣਿਆਂ ਦਾ ਪੋਸਟਮਾਰਟਮ ਹੋ ਰਿਹਾ ਸੀਗਾ, ਕੁਝ ਜ਼ੇਰ ਇਲਾਜ ਦੇ ਵਿੱਚ ਨੇ।
ਕੋਈ ਮੁਆਵਜ਼ੇ ਲਈ ਸਰਕਾਰ ਵੱਲੋਂ ਕੋਈ ਐਲਾਨ?
ਹਾਂ, ਉਹ ਜਿਹੜਾ ਹੈਗਾ ਉਹ ਸਰਕਾਰ ਔਰ ਐਡਮਿਨਿਸਟ੍ਰੇਸ਼ਨ ਕਰ ਰਹੀ ਹੈ ਜੀ, ਪਰ ਉਹ ਹਜੇ ਕਿਉਂਕਿ ਚੋਣ ਜਾਬਤਾ ਲੱਗਿਆ, ਮੈਂ ਕੁਝ ਅਨਾਉਂਸ ਨਹੀਂ ਕਰਨਾ ਚਾਹੂੰਗਾ, ਚੋਣ ਜਾਬਤੇ ਦੀ ਉਲੰਘਣਾ ਹੋ ਜਾਊਗੀ। ਪਰ ਡੈਫੀਨੇਟਲੀ ਜੋ ਵੀ ਪਰਿਵਾਰਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਬਾਂਹ ਫੜਨ ਦੀ ਲੋੜ ਹੋਈ ਤਾਂ ਉਹ ਸਰਕਾਰ ਜ਼ਰੂਰ ਕਰੇਗੀ।
ਇਹ ਬੜੀ ਦੁਖਦਾਈ ਘਟਨਾ ਹੈ, ਤੁਸੀਂ ਪਰਿਵਾਰ ਨੂੰ ਮਿਲ ਕੇ ਆਏ ਹੋ ਜੀ।
ਜੀ।
ਤੇ ਇਹਨਾਂ ਨੇ ਮੰਤਰੀ ਸਾਹਿਬ ਨਾਲ ਪਹਿਲਾਂ ਸਾਡੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਚਾਰ ਮੌਤਾਂ ਹੋਈਆਂ, ਪੁਸ਼ਟੀ ਅਜੇ ਪਤਾ ਨਹੀਂ ਲੱਗ ਰਿਹਾ, ਪਿੰਡ ਵਾਲੇ ਕਹਿੰਦੇ ਜ਼ਿਆਦੀਆਂ ਹੋਈਆਂ। ਤੁਸੀਂ ਪਤਾ ਕਰਕੇ ਆਏ ਹੋ, ਕੀ ਗੱਲਬਾਤ ਹੋਈ ਹੈ, ਕਿਵੇਂ ਕੀ ਕਿਹੜੀ ਦਾਰੂ ਨਾਲ ਹੋਈ ਹੈ, ਕਿਹਦੇ ਨਾਲ ਹੋਈ ਹੈ?
ਜੋ ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਹਾਦਸਾ ਵਾਪਰਿਆ, ਇਸ ਤੋਂ ਜ਼ਿਆਦਾ ਦੁਖਦਾਇਕ ਜਾਂ ਮੰਦਭਾਗਾ ਕੁਝ ਹੋ ਨਹੀਂ ਸਕਦਾ। ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇੱਕ ਤਾਂ ਹੁੰਦੀ ਹੈ ਕੋਈ ਕੁਦਰਤੀ ਕੋਈ ਆਫਤ ਆ ਜਾਂਦੀ ਹੈ, ਕੋਈ ਫਲੱਡ ਆ ਜਾਂਦੇ ਹੈ, ਕੋਈ ਮੀਂਹ, ਬਾਰਿਸ਼, ਹਨੇਰੀ, ਇਹੋ ਜਿਹਾ ਕੁਝ ਹੋ ਜਾਂਦਾ। ਉੱਥੇ ਤਾਂ ਦੇਖੋ ਆਪਾਂ ਪਰਮਾਤਮਾ ਦਾ ਭਾਣਾ ਮੰਨ ਕੇ ਉਸਨੂੰ ਕਿਸੇ ਨਾ ਕਿਸੇ ਤਰੀਕੇ ਝੱਲ ਲਈਦਾ, ਪਰ ਇਹ ਤਾਂ ਹਿਊਮਨ ਮੇਡ ਇੱਕ ਜਿਹੜੀ ਹੈਗੀ ਹੈ ਇਨਸੀਡੈਂਟ, ਐਕਸੀਡੈਂਟ ਹੈਗਾ, ਐਕਸੀਡੈਂਟ ਵੀ ਨਹੀਂ, ਇਨਸੀਡੈਂਟ ਹੈ ਔਰ ਇਹ ਮਰਡਰ ਤੋਂ ਘੱਟ ਨਹੀਂ ਹੈ ਕਿ ਜਿਹੜੇ ਆਪ ਹੀ ਘਰੇ ਬਿਨਾਂ ਡਿਗਰੀ ਲੈਸ ਕੋਈ ਦਾਰੂ ਬਣਾ ਕੇ 20 ਪੇਟੀਆਂ ਡਿਸਟ੍ਰੀਬਿਊਸ਼ਨ ਚ ਆਈਆਂ। 20 ਪੇਟੀਆਂ 'ਚ ਤੁਸੀਂ ਲਗਾਓ ਕਿ 200 ਤੋਂ ਉੱਪਰ ਜਿਹੜੀ ਸ਼ਰਾਬ ਦੀ ਬੋਤਲ ਉਹ ਵੱਖ-ਵੱਖ ਸੰਗਰੂਰ ਦੇ ਪਿੰਡਾਂ ਵਿੱਚ ਗਈ ਹੈ। ਤਾਂ ਮੌਤਾਂ ਦੀ ਜੇ ਗੱਲ ਕਰੀਏ ਤਾਂ ਤੁਸੀਂ ਪੰਜ ਕਿਵੇਂ ਕਹਿ ਰਹੇ ਹੋ? ਰਵਿਦਾਸਪੁਰਾ ਟਿੱਬੀ 'ਚ ਮੇਰੇ ਖਿਆਲ 7 ਮੌਤਾਂ, ਜੋਗੀਆਂ ਵੱਲ 2-3 ਮੌਤਾਂ, 10 ਤੋਂ 11 ਮੌਤਾਂ ਤਾਂ ਇੱਥੇ ਟਿੱਬੀ ਟਿੱਬੀ 'ਚ ਹੋਈਆਂ। ਉਸ ਤੋਂ ਇਲਾਵਾ ਦੋ ਮੌਤਾਂ ਜਖੇਪਲ ਦੀਆਂ ਸੁਣਨ ਚ ਆ ਰਹੀਆਂ, ਸ਼ਾਇਦ ਅੱਜ ਤਿੰਨ ਹੋ ਗਈਆਂ, ਦੋ ਇੱਕ ਮੌਤ ਲੌਂਗੋਵਾਲ, ਜਿਹੜੇ ਗੁਜਰਾ ਪਿੰਡ ਹੈ ਸੰਗਰੂਰ ਦਾ, ਉੱਥੇ 7-8 ਮੌਤਾਂ। ਸੋ 22-23 ਮੌਤਾਂ ਜਿਹੜੀਆਂ ਹੈਗੀਆਂ ਇਨ ਟੋਟਲ ਹੋਈਆਂ ਔਰ ਪਤਾ ਨਹੀਂ 10 ਤੋਂ 15 ਜਣੇ ਰਜਿੰਦਰਾ ਵਿੱਚ ਜਾਂ ਵੱਖ-ਵੱਖ ਸੰਗਰੂਰ ਸਿਵਲ ਹਸਪਤਾਲ ਵਿੱਚ ਜਿਹੜੇ ਇਲਾਜ, ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ। ਸੋ ਇਹ ਕੋਈ ਇਹੋ ਜਿਹੀ ਲਾਈਟਲੀ ਲੈਣ ਵਾਲੀ ਗੱਲ ਨਹੀਂ ਔਰ ਇਹ ਜਿਹੜੀਆਂ ਮੌਤਾਂ ਹੈ, ਭਾਵੇਂ ਪ੍ਰਸ਼ਾਸਨ ਲੱਖ ਚਾਵੇ, ਜੋ ਟੋਟਲ ਟੈਲੀ ਹੈਗੀ ਹੈ ਉਹ ਤਾਂ ਸਾਹਮਣੇ ਆਈ ਜਾਣੀ ਹੈ। ਮੌਤ ਹੈ ਕੋਈ, ਇਹ ਤਾਂ ਹੈ ਨਹੀਂ ਕਿ ਕੋਈ ਮਾੜੀ ਮੋਟੀ ਕਿਸੇ ਦੇ ਚੁੰਡੀ ਵੱਢੀ ਗਈ ਹੈ, ਜੀ ਗਏ ਨੇ ਪਰਿਵਾਰਾਂ ਦੇ ਚਿਰਾਗ ਬੁਝੇ ਨੇ। ਸੋ ਜਿਹੜਾ ਐਕਚੁਅਲ ਕਾਊਂਟ ਹੈ ਉਹ ਤਾਂ ਸਾਹਮਣੇ ਆ ਹੀ ਜਾਊਗਾ। ਅੱਜ ਮੰਤਰੀ ਜੀ ਕੁਛ ਮਰਜ਼ੀ ਦਾਅਵੇ ਕਰੀ ਜਾਣ।
ਮੈਡਮ, ਇਹ ਤੁਸੀਂ ਕਹਿ ਰਹੇ ਹੋ ਵੀ ਦਾਰੂ ਦੀਆਂ ਪੇਟੀਆਂ ਆਈਆਂ ਨੇ, ਮੰਤਰੀ ਸਾਹਿਬ ਇਹ ਗੱਲ ਕਹਿ ਰਹੇ ਨੇ ਵੀ ਉਹ ਇੱਕ ਕੈਮੀਕਲ ਨਾਲ, ਐਂਥੋਨ ਨਾਲ ਜਿਹੜੀ ਇਹ ਬਣਾਈ ਗਈ ਸੀ, ਉਹ ਇਹ ਕਿੱਥੋਂ ਬਣੀ ਕਿੱਥੋਂ ਨਹੀਂ।
ਜੀ।
ਉਹ ਕਹਿੰਦੇ ਨਾ ਕੋਈ ਸਰਕਾਰੀ ਠੇਕਿਆਂ ਤੋਂ, ਪੰਜਾਬ ਦੇ ਠੇਕਿਆਂ ਤੋਂ ਆਈ ਹੈ ਦਾਰੂ, ਵੀ ਉਹਦੇ ਨਾਲ ਹੋ ਗਿਆ, ਤਾਂ ਸਰਕਾਰ ਦਾ ਕੀ ਕਸੂਰ ਹੈ?
ਜਨਾਬ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ ਔਰ ਤੁਹਾਡੇ ਰਾਹੀਂ, ਤੁਹਾਡੇ ਚੈਨਲ ਰਾਹੀਂ ਦਰਸ਼ਕਾਂ ਨੂੰ ਔਰ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਜੇ ਸਰਕਾਰੀ ਠੇਕਿਆਂ ਤੋਂ ਇਲਾਵਾ ਜੇ ਕਿਸੇ ਘਰ ਚੋਂ, ਕਿਸੇ ਗਲੀ ਚੋਂ, ਕਿਸੇ ਬੰਦੇ ਤੋਂ, ਭਾਵੇਂ ਗੱਡੀ ਤੋਂ ਜਾਂ ਕਿਸੇ ਮੋਟਰਸਾਈਕਲ ਤੋਂ ਜੇ ਸ਼ਰਾਬ ਵੇਚੀ ਜਾ ਰਹੀ ਹੈ ਤਾਂ ਉਸ ਦੀ ਜਵਾਬਦੇਹੀ ਕਿਸ ਦੀ ਹੈ? ਤੁਸੀਂ ਉਸ ਤੋਂ ਪੱਲਾ ਝਾੜ, ਆਪਣਾ ਹੱਥ ਪੱਲਾ ਝਾੜ ਲਓਗੇ? ਜੇ ਤੁਸੀਂ ਕਹਿੰਦੇ ਹੋ ਕਿ ਸ਼ਰਾਬ ਇਹਨਾਂ ਨੇ ਠੇਕਿਆਂ ਤੋਂ ਨਹੀਂ ਲਈ ਔਰ ਕਿਸੇ ਪ੍ਰਾਈਵੇਟ ਬੰਦਿਆਂ ਤੋਂ, ਕਿਸੇ ਤੋਂ ਹੋਰ ਤੋਂ, ਕਿਸੇ ਦੇ ਘਰੋਂ ਲਈ ਹੈ ਜਾਂ ਕਿਸੇ ਬੰਦੇ ਤੋਂ ਖਰੀਦੀ ਹੈ, ਤਾਂ ਉਸ ਦੇ ਵਿੱਚ ਗੈਰ ਜ਼ਿੰਮੇਵਾਰੀ ਕਿਸ ਦੀ ਨਜ਼ਰ ਆਉਂਦੀ ਹੈ? ਕੌਣ ਜ਼ਿੰਮੇਵਾਰ ਹੈ? ਇਹ ਚੀਜ਼ ਕਿਸਨੇ ਸੁਨਿਸ਼ਚਿਤ ਕਰਨੀ ਹੈ? ਲਾਅ ਐਂਡ ਆਰਡਰ ਕਿਸਨੇ ਇਨਫੋਰਸ ਕਰਨਾ ਹੈ? ਪ੍ਰਸ਼ਾਸਨ ਨੇ, ਸਰਕਾਰ ਨੇ, ਮੰਤਰੀ ਸਾਹਿਬ ਨੇ? ਇਹਦੇ ਵਿੱਚ ਪ੍ਰਸ਼ਾਸਨ ਦੀ ਵੀ ਮਿਲੀ ਭੁਗਤ ਹੈ, ਸਰਕਾਰ ਦੀ ਵੀ ਢਿੱਲ ਹੈ ਔਰ ਮੰਤਰੀ ਸਾਹਿਬ ਔਰ ਮੁੱਖ ਮੰਤਰੀ ਸਾਹਿਬ ਦੀ ਸਿੱਧੀ ਸਿੱਧੀ ਨਾਕਾਮੀ ਹੈ। ਔਰ ਇਸ ਚੀਜ਼ ਨੂੰ ਐਕਸੈਪਟ ਕਰਨ ਦੀ ਬਜਾਏ ਤੁਸੀਂ ਇਸ ਤੋਂ ਹੱਥ ਪੱਲਾ ਝਾੜ ਰਹੇ ਹੋ ਇਹੋ ਜਿਹਾ ਲੇਮ ਐਕਸਕਿਊਜ਼ ਦੇ ਕੇ। ਮੈਂ ਅਮਨ ਅਰੋੜਾ ਜੀ ਵਰਗੇ ਸੁਲਝੇ ਇੱਕ ਮਿਨਿਸਟਰ ਤੋਂ ਇਹੋ ਜਿਹੀ ਚੀਜ਼ ਦੀ ਤਵੱਕੋ ਨਹੀਂ ਸੀ ਕਰਦੀ। ਜੇ ਸ਼ਰਾਬ ਠੇਕਿਆਂ ਤੋਂ ਇਲਾਵਾ ਕਿਤੇ ਵਿਕ ਰਹੀ ਹੈ ਤਾਂ ਉਸ ਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਮੌਜੂਦਾ ਮੰਤਰੀ ਔਰ ਮੌਜੂਦਾ ਸਰਕਾਰ ਦੀ ਬਣਦੀ ਹੈ।
देखिए, जे मौतों की जो दर है वो दिनों दिन बढ़ रही है, जहाँ पे जो कल भी, जो आज भी मौतें हुई हैं, इसके लिए लगातार हम क्रांतिकारी पेंडू मजदूर यूनियन की ओर से जो परिवार के वो इंसाफ दिलाने के लिए लगातार संघर्ष को जारी किया हुआ है, जहाँ पे ਵੱਖ-ਵੱਖ जो पॉलिटिकल पार्टी से आगू साहिबान है वो पहुँच रहे हैं। लेकिन ये संघर्ष तब तक जारी रहेगा जब तक परिवारों को बनता मुआवजा, दोषियों की गिरफ्तारी और बच्चों के लिए को सरकार किसी रोजगार का प्रबंध नहीं करती।
मौतें हो चुकी हैं, आपको पता चला हो?
देखिए, अगर डिस्ट्रिक्ट संगरूर की बात करिए तो जिसमें गांव गुजरा में 9 मौतें हो चुकी हैं, जहां रविदासपुरा टिब्बी में तकरीबन 9 से प्लस मौतें हो चुकी हैं।
डिस्ट्रिक्ट संगरूर की बात करें।
इसके अलावा जखेपल गांव में उसमें 3 मौतें हो चुकी हैं। ये सभी मौतें यानी गिनती है जो 20 से प्लस हो चुकी है।
कैसे मांग करते हो, क्योंकि पुलिस ने उन लोगों को भी पकड़ लिया जहाँ शराब बनती थी, तो क्या कहना चाहोगे?
देखिए, बेशक पुलिस ने उन लोगों को पकड़ लिया है जो शराब बनाते थे, लेकिन जिन परिवारों के जो सदस्य हैं वो घर से गए हैं, उनको हम वापस नहीं ला सकते। इसलिए परिवार से हम सरकार से ये मांग करते हैं कि उनको ज़्यादा से ज़्यादा आर्थिक मदद उनकी की जाए।